ਮਾੜਾ ਕੰਮ ਨਹੀਂ ਕੀਤਾ। ਅੰਮ੍ਰਿਤ ਛਕਾ ਕੇ ਨਾਂ ਰੱਖਤਾ ਮਾਤਾ ਜੀ ਨੇ ਅੰਮ੍ਰਿਤਪਾਲ। ਤੇ ਆਹ ਕਿਰਪਾਨ ਜਦੋਂ ਬਾਬਾ ਸਾਹਿਬ ਅੰਮ੍ਰਿਤ ਛਕਾਇਆ ਸੀਗਾ, ਉਹਨਾਂ ਨੇ ਮੁਫਤ ਕਕਾਰ ਵੰਡੇ ਆ। ਅੱਜ ਸੰਗਤਾਂ ਨੂੰ ਅਸੀਂ ਹੱਥ ਜੋੜ ਕੇ ਬੈਠੇ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ, ਟਾਈਮ ਥੋੜਾ ਹੈ, ਪੜਾਅ ਬਹੁਤ ਜ਼ਿਆਦੇ ਆ, ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਆਪਾਂ ਬਾਹਰ ਕਢਾਉਣਾ ਹੈ। ਗੁਰਮੁਖੋ ਪਿਆਰਿਓ, ਇਹ ਇਤਿਹਾਸ ਬਹੁਤ ਲੰਮਾ ਹੈ। ਸਾਡਾ ਜਿਹੜਾ ਇਤਿਹਾਸ ਹੈ ਨਾ, ਬਹੁਤ ਲੰਮਾ ਹੈ। ਕੋਈ ਚੰਗਾ ਕਰਮ ਕਰ ਜਾਂਦਾ ਹੈ ਨਾ, ਉਹਦੀਆਂ ਯਾਦਾਂ ਦੇ ਮੇਲੇ ਮਨਾਏ ਜਾਂਦੇ ਆ। ਰਾਗੀ ਢਾਡੀ ਵਾਰਾਂ ਬਣਾ ਕੇ ਤੇ ਉਹ ਵਾਰਾਂ ਬਣਾ ਲੈਂਦੇ ਆ। ਜਿਹੜਾ ਮਾੜਾ ਕੰਮ ਕਰ ਜਾਂਦਾ ਹੈ, ਉਹਦੀ ਮੜੀ ਤੇ ਛਿੱਤਰ ਵੱਜਦੇ ਆ, ਛਿੱਤਰ ਵੱਜਦੇ ਆ। ਗੁਰਮੁਖੋ ਪਿਆਰਿਓ, ਇਤਿਹਾਸ ਬਹੁਤ ਲੰਮਾ ਹੈ, ਪਤਾ ਨਹੀਂ ਕਿੰਨੇ ਕੁ ਰਸਤੇ ਵਿੱਚ ਪੜਾਅ ਹੀ ਪਿਆਰ ਵਾ। ਇਸ ਗੌਰਮੈਂਟ ਨੂੰ ਪਤਾ ਲੱਗ ਗਿਆ ਹੈ ਕਿ ਸਾਨੂੰ ਇਹਨਾਂ ਨੂੰ ਬਾਹਰ ਕੱਢਣਾ ਪੈਣਾ ਹੈ ਅੰਮ੍ਰਿਤਪਾਲ ਨੂੰ। ਗੁਰਮੁਖੋ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਗੜੇ ਹੋ ਕੇ ਵੋਟਾਂ ਪਾ ਕੇ, ਆਂਢੀਆਂ ਗੁਆਂਢੀਆਂ ਨੂੰ ਆਵਾਜ਼ ਦੇ ਕੇ ਤੇ ਮੋਹਰਾਂ ਲਾ ਕੇ ਆਪਾਂ ਬਾਹਰ ਕਢਾਉਣਾ ਹੈ। ਅਮਰ ਸਿੰਘ ਦੀ ਤੇਰੀ ਸੋਚ ਤੇ, ਅਮਰ ਦੀ ਤੇਰੀ ਸੋਚ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।